ਕਹਿੰਦੇ ਨਾ ਇੱਕ ਰਾਜਾ ਤੇ ਰਾਣੀ ਸੀ, ਉਹ ਦੋਹਾਂ ਦੇ ਵਿੱਚ ਹੋ ਗਿਆ ਵੀ ਘਰ ਵਾਲੇ, ਰਾਜਾ ਕਹਿੰਦਾ ਵੀ ਮੈਂ ਤੇਰੇ ਤੋਂ ਇੰਨਾ ਡਰਦਾ ਵੀ ਸਾਰੇ ਲੋਕ ਨਹੀਂ ਆਪਦੇ ਘਰ ਵਾਲੀ ਤੋਂ ਡਰਦੇ ਹੁੰਦੇ।
ਹੂੰ। ਹੂੰ। ਹਾਂਜੀ।
ਉਹ ਰਾਣੀ ਕਹਿੰਦੀ ਨਾ ਬੰਦਾ ਜੋ ਮਰਜ਼ੀ ਹੋਵੇ ਵੀ ਆਪਦੀ ਵਾਈਫ ਤੋਂ ਤਾਂ ਸਾਰੇ ਹੀ ਡਰਦੇ ਆ।
ਹੂੰ।
ਰਾਜੇ ਨੇ ਨਾ ਇੱਕ ਇਹਦੀ ਚੋਣ ਕਰਨ ਦਾ ਢੰਗ ਤਰੀਕਾ ਅਪਣਾ ਲਿਆ ਵੀ ਉਹਨੇ ਅਨਾਉਂਸ ਕਰਤਾ ਵੀ ਸਾਰੇ ਲੋਕ ਇਕੱਠੇ ਹੋ ਗਰਾਊਂਡ ਦੇ ਵਿੱਚ।
ਅੱਛਾ। ਹਾਂਜੀ।
ਉਹਨੇ ਅਨਾਉਂਸ ਕਰਾਇਆ ਉੱਥੇ ਵੀ ਜਿਹੜੇ ਬੰਦੇ ਘਰ ਵਾਲੀ ਤੋਂ ਡਰਦੇ ਆ ਉਹ ਸੱਜੇ ਹੱਥ ਹੋ ਜਾਓ, ਜਿਹੜੇ ਨਹੀਂ ਡਰਦੇ ਉਹ ਖੱਬੇ ਹੱਥ ਹੋ ਜਾਓ।
ਹੂੰ। ਖੱਬੇ ਹੱਥ ਹੋ ਜਾਓ, ਅੱਛਾ।
ਸਾਰੇ ਸੱਜੇ ਹੱਥ ਹੋ ਗਏ, ਇੱਕ ਯੋਧਾ ਖੜਾ ਰਹਿ ਗਿਆ।
ਮੈਜੋਰਟੀ। ਅੱਛਾ।
ਰਾਜੇ ਦਾ ਫੇਰ ਵੀ ਹੌਸਲਾ ਵਧ ਗਿਆ ਵੀ ਇੱਕ ਬੰਦਾ ਤਾਂ ਮੇਰੇ ਰਾਜ 'ਚ ਹੈਗਾ ਜਿਹੜਾ ਘਰ ਵਾਲੀ ਤੋਂ ਨਹੀਂ ਡਰਦਾ।
ਕੋਈ ਨਾ ਕੋਈ ਜਿਹੜਾ ਨਹੀਂ ਡਰਦਾ, ਹਾਂ।
ਉਹ ਜਿਹੜੇ ਡਰਦੇ ਸੀ ਉਹ ਕਹਿੰਦਾ ਵੀ ਉੱਧਰ ਆਂਡਿਆਂ ਦੀਆਂ ਟਰੇਆਂ ਪਈਆਂ, ਇਹਨਾਂ ਨੂੰ ਇੱਕ ਇੱਕ ਆਂਡਾ ਦਿਓ ਤੇ ਘਰ ਜਾਣ।
ਚਲੋ, ਹਾਂ।
ਜਿਹੜਾ ਡਰਦਾ ਨਹੀਂ ਸੀ ਉਹਨੂੰ ਕਹਿੰਦਾ ਵੀ ਦੱਸ ਯੋਧਿਆ ਤੈਨੂੰ ਕੀ ਦੇਵਾਂ? ਕਹਿੰਦਾ ਜੋ ਮਰਜ਼ੀ ਜੋ ਤੁਸੀਂ ਰੱਖਿਆ।
ਹਾਂ।
ਕਹਿੰਦਾ ਵੀ ਉਹ ਘੋੜਾ ਬਰਾਊਨ ਕਲਰ ਦਾ ਬੰਨਿਆ ਪਿਆ ਤੇ ਕਾਠੀ ਪਾ ਤੇ ਲੈ ਜਾ।
ਇਹਨੂੰ ਦੇ ਦਿਓ, ਹਾਂ, ਬਹਾਦਰ ਬੰਦਾ ਹੈ।
ਉਹ ਲੈ ਗਿਆ, ਆ ਕੇ ਘਰ ਵਾਲੀ ਨੂੰ ਕਹਿੰਦਾ ਵੀ ਇੱਕ ਬੰਦਾ ਹੈਗਾ ਮੇਰੇ ਰਾਜ 'ਚ ਜਿਹੜਾ ਘਰ ਵਾਲੀ ਤੋਂ ਨਹੀਂ ਡਰਦਾ।
ਹੂੰ।
ਕਹਿੰਦੀ ਵੀ ਦੇਖ ਲਾਂਗੇ ਚਲੋ। ਅਗਲੇ ਦਿਨ ਸਵੇਰੇ ਜਦੋਂ ਦਰਬਾਰ ਲੱਗਿਆ ਤੇ ਯੋਧਾ ਆ ਗਿਆ। ਆ ਕੇ ਕਹਿੰਦਾ ਹਾਂ ਵੀ ਕਿਵੇਂ ਆਇਆ? ਕਹਿੰਦਾ ਜੀ ਰਾਤ ਜਿਹੜਾ ਮੈਂ ਘੋੜਾ ਲੈ ਗਿਆ ਸੀ, ਜਦੋਂ ਘਰੇ ਲੈ ਕੇ ਗਿਆ ਨਾ, ਘਰ ਵਾਲੀ ਕਹਿੰਦੀ ਚਿੱਟਾ ਘੋੜਾ ਲੈ ਕੇ ਆਉਣਾ ਸੀ ਤੇ ਮੈਂ ਬਦਲਣ ਆਇਆ।
ਹੂੰ। ਹੂੰ।
ਉਹ ਕਹਿੰਦਾ ਵੀ ਇਉਂ ਕਰ, ਇਹ ਤਬੇਲੇ 'ਚ ਬੰਨ੍ਹ ਦੇ ਤੇ ਆਂਡਾ ਚੱਕ ਤੇ ਲੈ ਜਾ।
<laughs> ਹਾਂ, ਮਤਲਬ ਵੀ ਹਾਂ, ਉਹਨੇ ਕਿਹਾ ਵੀ ਘੋੜਾ ਬਦਲਾ ਕੇ ਲਿਆ ਹੈਂ।
ਸੋ ਸਾਰੇ ਮੰਨ ਲੈਣਾ ਚਾਹੀਦਾ ਵੀ ਸਾਰੇ ਆਂਡੇ ਵਾਲੇ ਹੀ ਹੈ। ਹਾਂ।